ਕੀ ਆਪਾਂ ਸਾਰੇ ਪੰਜਾਬੀਆਂ ਤੇ ਪੰਜਾਬੀ ਜਿਹੜੇ ਹੁੰਦੇ ਆ ਉਹ ਅਣਖੀ ਹੁੰਦੇ ਨੇ ਫਤਹਿ ਨਾ ਤੁਹਾਨੂੰ ਕਿ ਪੰਜਾਬੀ ਜਿਹੜੇ ਹੁੰਦੇ ਨੇ ਅਣਖੀ ਹੁੰਦੇ ਨੇ ਤੇ ਜਿਹੜਾ ਵਧੀਆ ਨੱਚ ਕੇ ਦਿਖਾਵੇ ਉਹ ਨਹੀਂ ਜਿਹੜਾ ਬਹੁਤ ਵਧੀਆ ਮੈਦਾਨੇ ਜੰਗ ਚ ਡੱਟ ਕੇ ਦਿਖਾਵੇ ਉਹ ਅਣਖੀ ਹੁੰਦਾ ਆਲਾ ਜਿਹੜੀ ਹੈ ਜਿਹੜੀ ਅਣਖ ਹੈ ਨਾ ਸਾਡੀ ਉਹ ਅਣਖ ਇਹ ਨਹੀਂ ਹੈ ਕਿ ਅਸੀਂ ਬਹੁਤ ਵਧੀਆ ਕੱਪੜੇ ਪਾ ਸਕਦੇ ਹਾਂ ਬਹੁਤ ਵਧੀਆ ਘਰ 'ਚ ਰਹਿ ਸਕਦੇ ਹਾਂ ਉਹ ਅਣਖ ਸਾਡੀ ਇਹ ਹੈ ਕਿ ਦੁਨੀਆ ਦੀ ਕੋਈ ਤਾਕਤ ਜਰੀ ਹੈ ਉਹ ਸਾਡਾ ਸਿਰ ਝੁਕਾ ਨਹੀਂ ਸਕਦੀ ਅਸੀਂ ਇਸ ਲਈ ਅਣਖੀ ਘਵਾਨੀ ਆ ਅਸੀਂ ਇਸ ਲਈ ਵੀ ਅਣਖੀ ਆ ਕਿ ਅਸੀਂ ਹਾਕਰ ਹਲਾਲ ਦੀ ਰੋਟੀ ਤਾਂ ਆਪ ਖਾਣੀ ਖਾਣੇ ਆ ਉਸ ਦੇ ਨਾਲ ਨਾਲ ਅਸੀਂ ਦੂਸਰਿਆਂ ਨੂੰ ਵੀ ਜਿਹੜਾ ਵੀ ਨੂੰ ਵੀ ਜਿਹੜਾ ਵੀ ਕੋਈ ਸਾਡੇ ਘਰ 'ਚ ਸਾਡੇ ਸੂਬੇ 'ਚ ਸਾਡੀ ਧਰਤੀ ਦੇ ਉੱਤੇ ਜਦ ਵੀ ਕੋਈ ਆਂਦਾ ਹੈ ਅਸੀਂ ਉਹ ਵੀ ਕਦੀ ਇੱਥੇ ਭੁੱਖਾ ਨਹੀਂ ਸੌਣ ਦਿੰਦੇ ਤਾਂ ਅਸੀਂ ਫਿਰ ਅਣਖੀ ਕਵਾਨੇ ਆ ਅਸੀਂ ਅਣਖੀ ਇਸ ਲਈ ਵੀ ਆ ਕਿਉਂਕਿ ਅਸੀਂ ਪਹਿਲੀ ਪਾਤਸ਼ਾਹੀ ਤਾਂ ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਕਦੀ ਭਾਈ ਲਾਲੋ ਬਣ ਕੇ ਤੇ ਕਦੀ ਮਰਦਾਨਾ ਬਣ ਕੇ ਕਦੀ ਨਬੀ ਖਾਨ ਗਲੀ ਖਾਨ ਬਣ ਕੇ ਤੇ ਕਦੀ دیਵਾਨ ਟੋਗੜੇਮਲ ਬਣ ਕੇ ਹਮੇਸ਼ਾ ਦੁਸ਼ਮਣ ਤੇ ਦੰਦ ਖੱਟੇ ਕੀਤੇ ਅਸੀਂ ਇਸ ਲਈ ਵੀ ਅਣਖੀ ਆ